ਗੰਗਾ ਮਾਤਾ ਜੀ, ਉਹਨਾਂ ਨੇ ਲੰਗਰ ਪ੍ਰਸ਼ਾਦਾ ਤਿਆਰ ਕੀਤਾ, 36 ਪ੍ਰਕਾਰ ਦੇ ਭੋਜਨ ਤਿਆਰ ਕਰ ਲਏ, ਰਥ ਬੱਘੀਆਂ ਲੈ ਲਈਆਂ ਤੇ ਸਾਧ ਸੰਗਤ ਜੀ, ਗੁਰਮੁਖ ਪਿਆਰਿਓ, ਸੇਵਾਦਾਰ ਕਈ ਨਾਲ ਲੈ ਲਏ। ਅੰਮ੍ਰਿਤਸਰ ਤੋਂ ਜਿਉਂ ਚੱਲੇ ਤੇ ਸਾਧ ਸੰਗਤ ਜੀ ਪਹੁੰਚ ਗਏ ਬਾਬੇ ਬੁੱਢੇ ਦੀ ਬੀੜ। ਅੱਗੇ ਬਾਬਾ ਬੁੱਢਾ ਹਲ ਵਾਹੀ ਜਾਵੇ, ਉਹ ਨਾਲ ਸੇਵਾਦਾਰ ਇੱਕ। ਬਾਬਾ ਬੁੱਢਾ ਸਾਹਿਬ ਕਹਿੰਦੇ ਆ, ਗੁਰੂ ਕਿਆਂ ਨੂੰ ਕੀ ਭਾਜੜਾਂ ਪੈ ਗਈਆਂ, ਇਹਨਾਂ ਨੂੰ ਕੀ ਗੱਲ ਹੋ ਗਈ? ਸਾਧ ਸੰਗਤ ਜੀ, ਇਹ ਜਿਹੜੀਆਂ ਭਾਜੜਾਂ ਪਈਆਂ, ਬਚਨ ਬਾਬੇ ਬੁੱਢੇ ਸਾਹਿਬ ਦਾ ਇਹ ਵੀ ਫੁਰ ਗਿਆ ਸੀ, ਕਿਉਂਕਿ ਫੇਰ ਹੀ ਉੱਥੋਂ ਅੰਮ੍ਰਿਤਸਰ ਸਾਹਿਬ ਤੋਂ ਗੁਰੂ ਅਰਜਨ ਦੇਵ ਉਦੋਂ ਬਾਅਦ ਹੀ ਵਡਾਲੀ ਗਏ, ਉੱਥੋਂ ਫਿਰ ਭਾਜੜਾਂ ਪੈ ਗਈ, ਚਲੇ ਗਏ ਸੀ। ਇਹ ਵੀ ਬਚਨ ਪੂਰਾ ਹੋ ਗਿਆ ਸੀ ਉਹਨਾਂ ਦਾ। ਸਾਧੂ ਬੋਲੇ ਸਹਿ ਸੁਭਾਏ, ਸਾਧੂ ਕਾ ਬੋਲਿਆ ਬਿਰਥਾ ਨਾ ਜਾਏ। ਇਹ ਪੱਕੀ ਗੱਲ ਹੈ। ਸਾਧੂ ਦੀ ਰਸਨਾ ਤੇ ਤਾਂ ਸਾਧ ਸੰਗਤ ਜੀ ਰੱਬ ਵਸਦਾ।
ਉਹ ਜੀ ਵਸਦਾ ਪਰਮਾਤਮਾ ਸੰਤਾਂ ਦੀ ਰਸਨਾ ਉੱਤੇ, ਵਸਦਾ ਪਰਮਾਤਮਾ ਸੰਤਾਂ ਦੀ ਰਸਨਾ ਉੱਤੇ, ਵਸਦਾ ਪਰਮਾਤਮਾ ਸੰਤਾਂ ਦੀ ਰਸਨਾ ਉੱਤੇ, ਵਸਦਾ ਪਰਮਾਤਮਾ ਸੰਤਾਂ ਦੀ ਰਸਨਾ ਉੱਤੇ,
ਵਸਦਾ ਪਰਮਾਤਮਾ ਸੰਤਾਂ ਦੀ ਰਸਨਾ ਉੱਤੇ, ਵਸਦਾ ਪਰਮਾਤਮਾ ਸੰਤਾਂ ਦੀ ਰਸਨਾ ਉੱਤੇ,
ਸੰਤਾਂ ਦੀ ਰਸਨਾ ਉੱਤੇ, ਸੰਤਾਂ ਦੀ ਰਸਨਾ ਉੱਤੇ, ਸੰਤਾਂ ਦੀ ਰਸਨਾ ਉੱਤੇ, ਸੰਤਾਂ ਦੀ ਰਸਨਾ ਉੱਤੇ,
ਸੰਤਾਂ ਦੀ ਰਸਨਾ ਉੱਤੇ, ਸੰਤਾਂ ਦੀ ਰਸਨਾ ਉੱਤੇ,
ਵਸਦਾ ਪਰਮਾਤਮਾ ਸੰਤਾਂ ਦੀ ਰਸਨਾ ਉੱਤੇ, ਵਸਦਾ ਪਰਮਾਤਮਾ ਸੰਤਾਂ ਦੀ ਰਸਨਾ ਉੱਤੇ, ਵਸਦਾ ਪਰਮਾਤਮਾ ਸੰਤਾਂ ਦੀ ਰਸਨਾ ਉੱਤੇ, ਵਸਦਾ ਪਰਮਾਤਮਾ ਸੰਤਾਂ ਦੀ ਰਸਨਾ ਉੱਤੇ,
ਵਸਦਾ ਪਰਮਾਤਮਾ ਸੰਤਾਂ ਦੀ ਰਸਨਾ ਉੱਤੇ, ਵਸਦਾ ਪਰਮਾਤਮਾ ਸੰਤਾਂ ਦੀ ਰਸਨਾ ਉੱਤੇ।
ਕਿਉਂ ਸਾਧ ਸੰਗਤ ਜੀ, ਗੁਰੂ ਦੇ ਪਿਆਰਿਆਂ ਦੀ ਰਸਨਾ ਤੇ ਰੱਬ ਵਸਦਾ। ਇੱਕ ਸਾਧ ਬਚਨ ਅਟਲਾ ਦਾ, ਸਾਧੂ ਬੋਲੇ ਸਹਿ ਸੁਭਾਏ। ਉਹਨਾਂ ਦਾ ਬੋਲਿਆ ਬਿਰਥਾ ਨਹੀਂ ਜਾਂਦਾ। ਕਿਉਂ? ਨਾਮ ਜਪਦੇ ਆ, ਰਸਨਾ ਤੇ ਨਾਮ ਟਿਕਿਆ, ਗੁਰੂ ਵਸਦਾ, ਜੋ ਬਚਨ ਕਰਦੇ ਗੁਰੂ ਕਰਦਾ। ਕਹਿੰਦੇ ਜੀ ਜਦੋਂ ਮਾਤਾ ਜੀ ਚਲੇ ਗਏ ਕੋਲ ਰਥ ਬੱਘੀਆਂ ਲੈ ਕੇ, ਕਹਿਣ ਲੱਗੇ, ਪ੍ਰਸ਼ਾਦਾ ਛਕੋ। ਕਹਿੰਦੇ ਮਾਵਾਂ ਨੂੰ ਹੀ ਫਿਕਰ ਹੁੰਦਾ ਪੁੱਤਰਾਂ ਦਾ, ਲਿਆਓ ਮਾਤਾ ਜੀ, ਭੁੱਖ ਬੜੀ ਲੱਗੀ, ਛਕ ਕੇ ਪ੍ਰਸ਼ਾਦਾ। ਹੁਣ ਮਾਤਾ ਜੀ ਨੂੰ ਇਹ ਸੀ ਬਚਨ ਕਰਨਗੇ, ਕੋਈ ਅਰਦਾਸ ਕਰਨਗੇ। ਮਾਤਾ ਜੀ ਫਿਰ ਖੁਦ ਹੀ ਬੋਲ ਪਏ, ਕਹਿੰਦੇ ਬਾਬਾ ਜੀ ਅਰਦਾਸ ਕਰੋ ਕਿ ਮੇਰੀ ਕੁੱਖ ਨੂੰ ਭਾਗ ਲੱਗਣ, ਘਰ ਵਿੱਚ ਕੋਈ ਔਲਾਦ ਪੈਦਾ ਹੋਵੇ। ਬਾਬਾ ਜੀ ਕਹਿੰਦੇ ਮਾਤਾ ਜੀ ਸਾਡੇ ਕੋਲ ਕੀ ਹੈ? ਤੁਸੀਂ ਗੁਰੂ ਸਾਹਿਬ ਦੇ ਮਹੱਲ, ਗੁਰੂ ਖੁਦ ਖੁਦਾ ਤਰਲੋਕੀ ਦੇ ਮਾਲਕ, ਅਸੀਂ ਨਿਮਾਣੇ ਸਿੰਘ ਹਲ ਵਾਹੁਣ ਵਾਲੇ, ਅਸੀਂ ਕੀ ਬਚਨ ਕਰ ਸਕਦੇ ਹਾਂ? ਸਾਡੇ ਕੋਲੇ ਕੁਝ ਨਹੀਂ। ਕਹਿੰਦੇ ਉਹਨਾਂ ਤੋਂ ਹੀ ਜਾ ਕੇ ਬਚਨ ਕਰਾ ਲਓ ਗੁਰੂਆਂ ਤੋਂ, ਸਾਡੇ ਕੋਲੇ ਕੀ ਹੈ? ਜਵਾਬ ਦੇਤਾ ਸਤਿਗੁਰਾਂ ਨੇ ਪਹਿਲੀ ਵਾਰ। ਸਾਧ ਸੰਗਤ ਜੀ ਚਲੇ ਗਏ ਵਾਪਸ ਨਿਰਾਸ਼ ਹੋ ਕੇ।